ਮੁੱਖ ਮਹਿਮਾਨ ਜੀ, ਪ੍ਰਿੰਸੀਪਲ ਜੀ, ਸਮੂਹ ਅਧਿਆਪਕ ਸਾਹਿਬਾਨ ਤੇ ਮੇਰੇ ਵਿਦਿਆਰਥੀ ਸਾਥੀਓ, ਆਪ ਸਭ ਨੂੰ ਤੇ ਪੂਰੇ ਭਾਰਤ ਦੇਸ਼ ਵਾਸੀਆਂ ਨੂੰ ਅੱਜ ਦੇ ਇਸ ਆਜ਼ਾਦੀ ਦਿਹਾੜੇ ਦੀਆਂ ਬਹੁਤ-ਬਹੁਤ ਵਧਾਈਆਂ, ਜੋ ਅੱਜ ਪੂਰਾ ਦੇਸ਼ ਜਗ੍ਹਾ ਜਗ੍ਹਾ ਤੇ ਆਜ਼ਾਦੀ ਦਿਵਸ ਮਨਾ ਰਿਹਾ ਹੈ। ਇਹ ਮੌਕਾ, ਇਹ ਅਵਸਰ ਸਾਨੂੰ ਐਵੇਂ ਹੀ ਨਹੀਂ ਮਿਲਿਆ, ਸਗੋਂ ਸਾਡੇ ਦੇਸ਼ ਦੇ ਅਣਗਿਣਤ ਸ਼ਹੀਦਾਂ, ਯੋਧਿਆਂ, ਸੁਤੰਤਰਤਾ ਸੰਗਰਾਮੀਆਂ ਦੁਆਰਾ ਦਿੱਤੀਆਂ ਗਈਆਂ ਅਣਗਿਣਤ ਕੁਰਬਾਨੀਆਂ ਕਾਰਨ ਹੀ ਮਿਲਿਆ ਹੈ। ਇਸ ਲਈ ਅਸੀਂ ਸਭ ਮਿਲ ਕੇ ਅੱਜ ਦੇ ਇਸ ਵਿਸ਼ੇਸ਼ ਦਿਨ ਤੇ ਉਹਨਾਂ ਸਾਰੇ ਸ਼ਹੀਦਾਂ ਤੇ ਸੁਤੰਤਰਤਾ ਸੰਗਰਾਮੀਆਂ ਨੂੰ, ਉਹਨਾਂ ਦੇ ਬਲੀਦਾਨਾਂ ਨੂੰ ਯਾਦ ਕਰਦੇ ਹਾਂ, ਸਲਾਮ ਕਰਦੇ ਹਾਂ, ਨਮਨ ਕਰਦੇ ਹਾਂ। ਇਹਨਾਂ ਸਭ ਕੁਰਬਾਨੀਆਂ ਤੇ ਬਲੀਦਾਨਾਂ ਕਰਕੇ ਹੀ ਸਾਡਾ ਦੇਸ਼ 15 ਅਗਸਤ 1947 ਨੂੰ ਆਜ਼ਾਦ ਹੋ ਸਕਿਆ। ਪਰ ਆਜ਼ਾਦੀ ਮਿਲਣ ਦੇ 8 ਦਹਾਕਿਆਂ ਬਾਅਦ ਵੀ ਬਹੁਤ ਸਾਰੀਆਂ ਸਮਾਜਿਕ, ਆਰਥਿਕ, ਰਾਜਨੀਤਿਕ ਸਮੱਸਿਆਵਾਂ, ਜਿਵੇਂ ਭਾਸ਼ਾਵਾਦ, ਪ੍ਰਾਂਤਵਾਦ, ਸੰਪਰਦਾਇਕਤਾਵਾਦ, ਜਾਤੀਵਾਦ, ਗਰੀਬੀ, ਅਨਪੜ੍ਹਤਾ, ਭ੍ਰਿਸ਼ਟਾਚਾਰ ਸਾਡੇ ਇਸ ਪਿਆਰੇ ਦੇਸ਼ ਨੂੰ ਅੰਦਰ ਹੀ ਅੰਦਰ ਸਿਉਂਕ ਦੀ ਤਰ੍ਹਾਂ ਦਿਨ ਰਾਤ ਖਾ ਰਹੀਆਂ ਨੇ, ਕਮਜ਼ੋਰ ਬਣਾਈ ਜਾ ਰਹੀਆਂ ਨੇ, ਖੋਖਲਾ ਬਣਾਈ ਜਾ ਰਹੀਆਂ ਨੇ। ਇਸ ਲਈ ਅਸੀਂ ਸਭ ਭਾਰਤੀਆਂ ਨੇ ਸਾਡੇ ਦੇਸ਼ ਦੇ ਸ਼ਹੀਦਾਂ, ਵੀਰਾਂ, ਯੋਧਿਆਂ, ਸੁਤੰਤਰਤਾ ਸੰਗਰਾਮੀਆਂ ਤੇ ਉਹਨਾਂ ਦੀਆਂ ਕੁਰਬਾਨੀਆਂ ਤੇ ਮਨ ਦੀਆਂ ਭਾਵਨਾਵਾਂ ਨੂੰ ਆਪਣੇ ਆਪਣੇ ਦਿਲ ਵਿੱਚ ਵਸਾ ਕੇ ਇਹ ਸਹੁੰ ਖਾਣੀ ਹੈ, ਇਹ ਕਸਮ ਖਾਣੀ ਹੈ ਕਿ ਹੁਣ ਅਸੀਂ ਸਾਰੇ ਰਲ ਮਿਲ ਕੇ, ਸਾਰੇ ਭਾਰਤ ਵਾਸੀ, ਵਿਸ਼ੇਸ਼ ਕਰਕੇ ਨੌਜਵਾਨ, ਅੱਜ ਤੋਂ ਹੀ ਸਾਡੇ ਦੇਸ਼ ਦੇ ਸਾਹਮਣੇ ਖੜੀਆਂ ਇਹਨਾਂ ਵੱਡੀਆਂ ਵੱਡੀਆਂ ਸਮੱਸਿਆਵਾਂ ਤੇ ਚੁਣੌਤੀਆਂ ਦਾ ਸਾਹਮਣਾ ਰਲ ਮਿਲ ਕੇ ਕਰਾਂਗੇ, ਇਕਜੁੱਟਤਾ ਦੇ ਨਾਲ ਕਰਾਂਗੇ ਤੇ ਇਹਨਾਂ ਸਮੱਸਿਆਵਾਂ ਨੂੰ ਹੱਲ ਕਰਕੇ ਹੀ ਸੁੱਖ ਦਾ ਸਾਹ ਲਵਾਂਗੇ। ਇੱਕ ਵਾਰ ਫਿਰ ਇਸ ਆਜ਼ਾਦੀ ਦਿਹਾੜੇ ਦੀਆਂ ਮੇਰੇ ਵੱਲੋਂ ਆਪ ਸਭ ਨੂੰ ਬਹੁਤ ਬਹੁਤ ਵਧਾਈਆਂ। ਮੈਂ ਤਹਿ ਦਿਲੋਂ ਆਪ ਸਭ ਦਾ ਧੰਨਵਾਦ ਕਰਦਾ ਕਿ ਆਪ ਸਭ ਨੇ ਅੱਜ ਆਜ਼ਾਦੀ ਦਿਹਾੜੇ ਦੇ ਮੌਕੇ ਤੇ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋ ਕੇ ਸਾਡਾ ਮਾਣ ਵਧਾਇਆ, ਇਸ ਦੇ ਲਈ ਸਮਾਂ ਕੱਢਿਆ ਤੇ ਅੱਜ ਇੱਥੇ ਹਾਜ਼ਰ ਹੋ ਕੇ ਸਾਡੀ ਸਭ ਦੀ ਹੌਸਲਾ ਅਫਜ਼ਾਈ ਕੀਤੀ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।